ਤੁਸੀਂ ਬਹੁਤ ਸਾਰੇ ਅਜਿਹੇ ਵਾਤਾਵਰਣ ਪ੍ਰੇਮੀ ਵੇਖੇ ਹੋਣਗੇ ਜਿਹੜੇ ਕਈ ਹਜ਼ਾਰ ਬੂਟੇ ਲਾ ਕੇ ਪਰਿਆਵਰਨ ਨੂੰ ਬਚਾਉਣ ਦਾ ਪ੍ਰਣ ਲੈਂਦੇ ਨੇ। ਜਦੋਂ ਕੋਠੀ ਬਣਾਣੀ ਸੀ ਤਾਂ ਕਰੋੜਾਂ ਰੁਪਏ ਖਰਚ ਕੀਤੇ, ਪਰ ਇਸ ਪੇੜ ਨੂੰ ਪਲਾਟ ਦੇ ਵਿੱਚੋਂ ਨਹੀਂ ਕੱਟਿਆ। ਉਹ ਸਿੱਧਾ ਛੱਤ ਤੋਂ ਥੱਲੇ ਬੈੱਡਰੂਮ ਤੱਕ ਜਾਂਦਾ ਔਰ ਬੈੱਡਰੂਮ ਤੋਂ ਸਿੱਧਾ ਬਾਥਰੂਮ ਤੱਕ ਜਾਂਦਾ, ਔਰ ਮੇਰੇ ਪਿੱਛੇ ਇਹ ਉਹੀ ਪੇੜ ਹੈ।
ਤੇ ਜਦੋਂ ਨਕਸ਼ੇ ਵਾਲਾ ਆਰਕੀਟੈਕਟ ਨੂੰ ਕੀਤਾ ਤੇ ਉਸਨੇ ਨਕਸ਼ਾ ਇਸ ਤਰੀਕੇ ਨਾਲ ਬਣਾਇਆ ਕਿ ਉਹਦੀ ਐਂਟਰੀ ਜਿਹੜੀ ਸੀ ਨਾ, ਕਿ ਪੇੜ ਨੂੰ ਹਟਾ ਕੇ ਉਹਨੇ ਗੇਟ ਬਣਾ ਕੇ ਸਾਰਾ ਮੇਰੇ ਅੱਗੇ ਰੱਖਤਾ। ਤੇ ਮੈਂ ਸੋਚੀ ਜਾਵਾਂ ਕਿ ਯਾਰ, ਇਹ 'ਚ ਕਮੀ ਕੀ ਹੈ, ਚੱਕਰ ਕੀ ਹੈ? ਮੈਂ ਉਹਨੂੰ ਪੁੱਛਿਆ ਕਿ ਇੱਥੇ ਇੱਕ ਪੇੜ ਹੈਗਾ ਵਾ, ਉਹ ਕਿੱਥੇ ਆਪਾਂ ਸੈਟਲ ਕੀਤਾ? ਕਹਿੰਦੇ ਉਹ ਤਾਂ ਪੇੜ ਥੋੜ੍ਹਾ ਨਾ ਆਪਾਂ ਰੱਖਣਾ ਹੁੰਦਾ, ਪੇੜ ਤਾਂ ਕੋਈ ਰੱਖਦਾ ਹੀ ਨਹੀਂ। ਮੈਂ ਕਿਹਾ ਆਪਣਾ ਕੈਂਸਲ ਆ। ਮੈਂ ਕਿਹਾ ਪੇੜ ਤਾਂ ਰਹੇਗਾ ਹੀ ਰਹੇਗਾ, ਕਮਰਾ ਚਾਹੇ ਰਹੇ ਨਾ ਰਹੇ। ਫਿਰ ਉਹਨੂੰ ਸਮਝ ਆਈ ਕਿ ਨਹੀਂ, ਇਹ ਬਾਊ ਜੀ ਨੇ ਜਿਹੜਾ ਨਾ ਬਿਨਾਂ ਪੇੜ ਦੇ ਨਕਸ਼ਾ ਪਾਸ ਨਹੀਂ ਕਰਨਾ। ਮੈਂ ਕਿਹਾ ਕੁਛ ਵੀ ਹੈ ਪੋਸੀਬਲ ਕਰਦੇ ਕਰਦੇ ਜਿਹੜਾ ਨਾ ਸਾਨੂੰ ਜਦੋਂ ਤੋਂ ਲੈ ਕੇ ਬਿਲਡਿੰਗ ਸ਼ੁਰੂ ਕੀਤੀ ਔਰ ਐਂਡ ਤੱਕ, ਮਤਲਬ ਦਿੱਕਤਾਂ ਤਾਂ ਆਈਆਂ, ਲੇਕਿਨ ਸਾਡਾ ਵੀ ਫੈਸਲਾ ਸੀਗਾ ਕਿ ਅਸੀਂ ਪੇੜ ਤਾਂ ਜਾਣ ਹੀ ਨਹੀਂ ਦੇਣਾ। ਅਸੀਂ ਕਿਹਾ ਭਾਵੇਂ ਸਾਡੀ ਹੱਥੋਂ ਪਲਾਟ ਹੱਥੋਂ ਚੱਲ ਜਾਏ, ਮੈਨੂੰ ਵੇਚਣਾ ਪੈ ਜੇ, ਪੇੜ ਨਹੀਂ ਮੈਂ ਕੱਟਣਾ ਹੈਗਾ। ਜਗ੍ਹਾ ਕੋਈ ਐਡੀ ਵੱਡੀ ਵੀ ਨਹੀਂ ਸੀ ਕਿ ਆਪਾਂ ਕਹੀਏ ਕਿ ਇੱਕ ਅਲੱਗ ਪਾਰਕ ਵੀ ਉਹਦੇ ਵਿੱਚੋਂ ਨਿਕਲ ਜਾਵੇ ਤੇ ਉਹ 'ਚੋਂ ਕਮਰੇ ਵੀ ਨਿਕਲ ਜਾਣ ਤੇ ਉਹ 'ਚੋਂ ਲੋਬੀ ਵੀ ਨਿਕਲ ਜਾਏ। ਉਹਦਾ ਨਕਸ਼ਾ ਇਸ ਤਰੀਕੇ ਦੇ ਨਾਲ ਫਿਰ ਅਸੀਂ ਆਪ ਹੀ ਅੱਧਾ ਸਮਝ ਲਓ ਇਹਦੇ 'ਚ ਮੈਂ ਤੇ ਮੇਰੀ ਵਾਈਫ ਵਗੈਰਾ ਬੈਠ ਕੇ ਟਾਈਮ ਲਗਾ ਕੇ ਉਹਦੇ ਉੱਤੇ ਦਿਮਾਗ ਲੜਾਇਆ ਕਿ ਅਸੀਂ ਕਿਸ ਤਰੀਕੇ ਨਾਲ ਕਰੀਏ ਕਿ ਅਸੀਂ ਪੇੜ ਨਹੀਂ ਜਾਣਾ ਚਾਹੀਦਾ। ਤੇ ਸਾਡਾ ਸਾਰਾ ਜਿਹੜਾ ਨਕਸ਼ਾ ਸੀ ਨਾ, ਜੋ ਉਹਨੇ ਬਣਾਇਆ ਸੀ, ਬਿਲਕੁਲ ਉਸ ਤੋਂ ਲਮਸਮ ਸੌ ਪਰਸੈਂਟ ਅਲੱਗ ਬਣਿਆ। ਫਿਰ ਇਹ ਸਮਝ ਲਓ ਅਸੀਂ ਰਲ ਕੇ ਆਰਕੀਟੈਕਟ ਦੇ ਨਾਲ ਸਾਰਾ ਮੈਜਰਮੈਂਟ ਰੋਜ਼ ਕਰਦੇ ਸੀਗੇ। ਜੇ ਇਹਦਾ ਮਨੋਵਿਗਿਆਨਿਕ ਤਰੀਕੇ ਨਾਲ ਸੋਚਿਆ ਜਾਵੇ ਨਾ, ਤੇ ਇਸ ਪੇੜ ਦੇ ਕੋਈ ਵੀ ਪੌਦੇ ਦਾ ਬਹੁਤ ਹੀ ਫਾਇਦਾ ਮਿਲਦਾ ਇਨਸਾਨ ਨੂੰ, ਤਾਜ਼ੀ ਹਵਾ ਵਗੈਰਾ, ਪਕਸ਼ੀਆਂ ਦੀਆਂ ਜਿਹੜੀਆਂ ਇਹਦੇ ਵਿੱਚ ਨਵੇਂ ਨਵੇਂ ਪਕਸ਼ੀ ਆ ਕੇ ਰਹਿੰਦੇ, ਕੋਇਲ ਦੀ ਡੇਲੀ ਸਾਨੂੰ ਸਵੇਰੇ ਤਿੰਨ ਚਾਰ ਵਜੇ ਆਵਾਜ਼ਾਂ ਸ਼ੁਰੂ ਹੋ ਜਾਂਦੀਆਂ।
ਇਹ ਬਾਈ ਸਾਲ ਪੁਰਾਣਾ ਪੇੜ ਹੈ ਇਹ। ਇਹਨੂੰ ਵਧਣ ਤੇ ਕਿੰਨੇ ਸਾਲ ਲੱਗੇ, ਅਸੀਂ ਮਿੰਟ 'ਚ ਇਹਨੂੰ ਕੱਟ ਕੇ ਉਹ ਕਰ ਦਿੰਦੇ ਹਾਂ। ਇਹ ਬਹੁਤ ਹੀ ਉਹ ਹੈ, ਮੁਸ਼ਕਿਲ ਹੈ ਸਾਡੇ ਲਈ ਤਾਂ, ਇਸ ਲਈ ਅਸੀਂ ਇਹਨੂੰ ਬਚਾਇਆ।
ਇਹ ਉਹ ਪੇੜ ਹੈ, ਲੁਧਿਆਣਾ ਦਾ ਇੱਕ ਇਲਾਕਾ ਮਾਲ ਰੋਡ ਦਾ, ਉੱਥੇ ਇੱਕ ਮਾਲਕ ਮਕਾਨ ਨੇ ਜਦੋਂ ਇੱਥੇ ਜਗ੍ਹਾ ਲਿੱਤੀ ਤਾਂ ਉਸਨੇ ਜਦੋਂ ਕੋਠੀ ਬਣਾਣੀ ਸੀ ਤਾਂ ਕਰੋੜਾਂ ਰੁਪਏ ਖਰਚ ਕੀਤੇ, ਪਰ ਇਸ ਪੇੜ ਨੂੰ ਪਲਾਟ ਦੇ ਵਿੱਚੋਂ ਨਹੀਂ ਕੱਟਿਆ। ਔਰ ਇਹ ਆਪਣੇ ਆਪ ਦੇ ਵਿੱਚ ਇੱਕ ਪ੍ਰੇਮ ਹੈ ਵਾਤਾਵਰਣ ਦੇ ਨਾਲ ਔਰ ਪੇੜ ਵੱਧ ਤੋਂ ਵੱਧ ਜਿਸ ਤਰ੍ਹਾਂ ਦੇ ਨਾਲ ਲਾਉਣ ਦੇ ਲਈ ਵਾਤਾਵਰਣ ਪ੍ਰੇਮੀ ਆਖਦੇ ਨੇ ਕਿ ਪੇੜ ਵੱਧ ਤੋਂ ਵੱਧ ਲਾਓ ਤਾਂ ਕਿ ਵਾਤਾਵਰਣ ਨੂੰ ਬਚਾਇਆ ਜਾ ਸਕੇ, ਪਰ ਇਸ ਮਕਾਨ ਦੇ ਮਾਲਕ ਨੇ ਇੱਕ ਅਜਿਹੀ ਮਿਸਾਲ ਪੈਦਾ ਕੀਤੀ ਹੈ ਕਿ ਇਸ ਪੇੜ ਨੂੰ ਨਹੀਂ ਕੱਟਿਆ। ਅਗਰ ਉਹ ਚਾਹੁੰਦਾ ਤਾਂ ਖੂਬਸੂਰਤ ਜਿਸ ਤਰ੍ਹਾਂ ਦੇ ਨਾਲ ਮਕਾਨ ਇੱਥੇ ਕੋਠੀ ਤਿਆਰ ਕੀਤੀ ਹੈ, ਤਾਂ ਉਹ ਇਸ ਪੇੜ ਨੂੰ ਕਟਾ ਸਕਦਾ ਸੀ ਔਰ ਕਿਧਰੇ ਹੋਰ ਬੂਟੇ ਲਵਾ ਸਕਦਾ ਸੀ, ਪਰ ਉਸਨੇ ਉਸ ਚੀਜ਼ ਨੂੰ ਸਹੀ ਨਹੀਂ ਸਮਝਿਆ। ਉਸਨੇ ਇਹੀ ਸਮਝਿਆ ਕਿ ਅਗਰ ਇਸ ਪਲਾਟ ਦੇ ਵਿੱਚ ਪੇੜ ਲੱਗਾ ਤਾਂ ਉਹ ਇਸੇ ਤਰ੍ਹਾਂ ਲੱਗਿਆ ਰਵੇ, ਚਾਹੇ ਉਸ ਉਸ ਦੇ ਮਕਾਨ ਦੀ ਖੂਬਸੂਰਤੀ ਜਿਹੜੀ ਹੈ ਉਹ ਨਾ ਬਣੇ, ਪਰ ਪੇੜ ਆਪਣੀ ਜਗ੍ਹਾ ਤੇ ਇਸੇ ਤਰ੍ਹਾਂ ਕਾਇਮ ਰਵੇ। ਮੇਰੇ ਨਾਲ ਇਸ ਮਕਾਨ ਦੇ ਜਿਹੜੇ ਮਾਲਕ ਹੈ ਉਹ ਮੇਰੇ ਨਾਲ ਮੌਜੂਦ ਹੈ ਔਰ ਉਹਨਾਂ ਕੋਲੋਂ ਪੁੱਛਾਂਗੇ। ਪਰ ਜਿਸ ਤਰ੍ਹਾਂ ਦੇ ਨਾਲ ਇਹ ਛੱਤ ਦੇ ਥੱਲੇ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਦੋ ਹੋਲ ਹੈ ਲੈਂਟਰ ਦੇ ਵਿੱਚ ਔਰ ਇਸ ਲੈਂਟਰ ਦੇ ਵਿੱਚ ਹੋਲ ਦੇ ਦੌਰਾਨ ਜਿਹੜਾ ਪੇੜ ਹੈ ਉਹ ਸਿੱਧਾ ਥੱਲੇ ਬੈਡਰੂਮ ਤੋਂ ਬਾਥਰੂਮ ਤੱਕ ਜਾਂਦਾ ਔਰ ਜਿਹੜੀਆਂ ਇਸ ਦੀਆਂ ਜੜੀਆਂ ਜੜ੍ਹਾਂ ਨੇ ਪੇੜ ਦੀਆਂ ਪੂਰੇ ਮਕਾਨ ਤੱਕ ਫੈਲੀਆਂ ਹੋਈਆਂ ਨੇ। ਮੇਰੇ ਨਾਲ ਇਸ ਮਕਾਨ ਦੇ ਮਾਲਕ ਨੇ। ਅੱਛਾ, ਕਿਵੇਂ ਸੋਚਿਆ? ਮੈਂ ਇਹ ਇਹ ਕੋਈ ਵੀ ਨਹੀਂ ਸੋਚਦਾ, ਕਿਉਂਕਿ ਜਦੋਂ ਵੀ ਕੋਈ ਮਕਾਨ ਬਣਾਉਂਦਾ ਕਰੋੜਾਂ ਰੁਪਏ ਲਾਉਂਦਾ, ਕਿਉਂਕਿ ਇੱਕ ਪੋਸ਼ ਏਰੀਆ, ਮਾਲ ਰੋਡ ਦਾ ਏਰੀਆ, ਉਹ ਇਹੀ ਸੋਚਦਾ ਕਿ ਮੈਂ ਆਪਣੇ ਮਕਾਨ ਦੀ ਖੂਬਸੂਰਤੀ ਖਰਾਬ ਨਾ ਕਰਾਂ। ਪਰ ਤੁਹਾਡੇ ਦਿਮਾਗ ਵਿੱਚ ਕਿਵੇਂ ਆਇਆ? ਕਿਉਂਕਿ ਇਹ ਬੜਾ ਜਿਸ ਤਰ੍ਹਾਂ ਦੇ ਨਾਲ ਇਹ ਛੱਤ ਤੋਂ ਥੱਲੇ ਜਾ ਰਿਹਾ, ਇਹ ਪ੍ਰੋਬਲਮ ਵੀ ਕ੍ਰੀਏਟ ਹੁੰਦੀ ਹੋਏਗੀ ਇਸ ਪੇੜ ਦੇ ਨਾਲ ਦੀਵਾਰਾਂ ਦੇ ਵਿੱਚ ਜਾਂ ਲੈਂਟਰ ਦੇ ਵਿੱਚ।
ਦੇਖੋ ਜੀ, ਜਦੋਂ ਅਸੀਂ ਇਹ ਪਲਾਟ ਲਿੱਤਾ ਸੀਗਾ ਤੇ ਅਸੀਂ ਇੰਨਾ ਧਿਆਨ ਨਹੀਂ ਸੀ ਦਿੱਤਾ ਕਿ ਐਡਾ ਵੱਡਾ ਵਿੱਚ ਪੇੜ ਇੱਕ ਪਲ ਰਿਹਾ ਹੋਇਆ।
ਹੂੰ
ਲੇਕਿਨ ਜਦੋਂ ਅਸੀਂ ਇਹਨੂੰ ਬਣਾਉਣ ਲੱਗੇ ਤੇ ਜਦੋਂ ਨਕਸ਼ੇ ਵਾਲਾ ਆਰਕੀਟੈਕਟ ਨੂੰ ਕੀਤਾ ਤੇ ਉਸਨੇ ਨਕਸ਼ਾ ਇਸ ਤਰੀਕੇ ਨਾਲ ਬਣਾਇਆ ਕਿ ਉਹਦੀ ਐਂਟਰੀ ਜਿਹੜੀ ਸੀ ਨਾ ਕਿ ਪੇੜ ਨੂੰ ਹਟਾ ਕੇ ਉਹਨੇ ਗੇਟ ਬਣਾ ਕੇ ਸਾਰਾ ਮੇਰੇ ਅੱਗੇ ਰੱਖਤਾ।
ਹੂੰ ਹੂੰ
ਤੇ ਮੈਂ ਸੋਚੀ ਜਾਵਾਂ ਕਿ ਯਾਰ ਇਹ 'ਚ ਕਮੀ ਕੀ ਹੈ, ਚੱਕਰ ਕੀ ਹੈ। ਮੈਂ ਉਹਨੂੰ ਪੁੱਛਿਆ ਕਿ ਇੱਥੇ ਇੱਕ ਪੇੜ ਹੈਗਾ ਵਾ, ਉਹ ਕਿੱਥੇ ਆਪਾਂ ਸੈਟਲ ਕੀਤਾ?
ਹੂੰ
ਕਹਿੰਦਾ ਜੀ ਉਹ ਤਾਂ ਪੇੜ ਥੋੜ੍ਹਾ ਨਾ ਆਪਾਂ ਰੱਖਣਾ ਹੁੰਦਾ, ਪੇੜ ਤਾਂ ਕੋਈ ਰੱਖਦਾ ਹੀ ਨਹੀਂ, ਉਹ ਤਾਂ ਅਸੀਂ ਪੂਰੀ ਗਰਾਊਂਡ ਕਰਤੀ, ਉਹਨੂੰ ਪਲੇਨ ਕਰਤਾ।
ਹੂੰ ਹੂੰ ਹੂੰ
ਮੈਂ ਉਸੇ ਟਾਈਮ ਮੈਂ ਕਿਹਾ ਇਹ ਨਕਸ਼ਾ ਕੈਂਸਲ ਹੈ।
ਹੂੰ
ਉਹ ਹਿੱਲ ਗਿਆ, ਕਹਿੰਦਾ ਕਿ ਬੋਈ ਕੀ ਹੋਇਆ? ਕਹਿੰਦਾ ਮੈਂ ਇੰਨੀ ਮਿਹਨਤ ਕੀਤੀ, ਮਹੀਨਾ ਲਾ ਤਾ, ਮੈਂ ਨਕਸ਼ਾ ਬਣਾ ਕੇ ਤੁਹਾਨੂੰ ਦਿਖਾਇਆ। ਮੈਂ ਕਿਹਾ ਆਪਣਾ ਕੈਂਸਲ ਆ।
ਹੂੰ
ਮੈਂ ਕਿਹਾ ਪੇੜ ਤਾਂ ਰਹੇਗਾ ਹੀ ਰਹੇਗਾ, ਕਮਰਾ ਚਾਹੇ ਰਹੇ ਨਾ ਰਹੇ।
ਹੂੰ
ਫਿਰ ਉਹਨੂੰ ਸਮਝ ਆਈ ਕਿ ਨਹੀਂ, ਇਹ ਬਾਊ ਜੀ ਨੇ ਜਿਹੜਾ ਨਾ ਬਿਨਾਂ ਪੇੜ ਦੇ ਨਕਸ਼ਾ ਪਾਸ ਨਹੀਂ ਕਰਨਾ।
ਹੂੰ ਹੂੰ
ਫਿਰ ਹੁਣ ਉਹਨੇ ਕੈਂਸਲ ਕਰਤਾ ਜੀ। ਫਿਰ ਆਪਾਂ ਨੂੰ ਬੰਦਾ ਹੋਰ ਅਟੈਂਡ ਕਰਨਾ ਪਿਆ। ਫਿਰ ਇਸੇ ਤਰ੍ਹਾਂ ਮੈਨੂੰ ਬਿਲਡਰ ਦੇ ਨਾਲ ਵੀ ਦਿੱਕਤਾਂ ਆਈਆਂ, ਲੇਬਰ ਦੇ ਨਾਲ ਵੀ ਦਿੱਕਤਾਂ ਆਈਆਂ।
ਹੂੰ
ਕੋਈ ਕਹੇ ਲੈਂਟਰ ਪੈ ਹੀ ਨਹੀਂ ਸਕਦਾ, ਅਸੀਂ ਇਹਨੂੰ ਗੁਲਾਈ ਕਿੱਦਾਂ ਦਿਆਂਗੇ, ਇਹਨੂੰ ਸਰੀਏ ਕਿੱਦਾਂ ਬੰਨਾਂਗੇ, ਇਹਨੂੰ ਇੱਥੇ ਸਮਾਨ ਹੀ ਨਹੀਂ ਚੜ੍ਹਨਾ, ਐਡਾ ਭਾਰਾ ਵਿੱਚ ਪੇੜ ਹੈ। ਮੈਂ ਕਿਹਾ ਕੁਛ ਵੀ ਹੈ ਪੋਸੀਬਲ। ਕਰਦੇ ਕਰਦੇ ਜਿਹੜਾ ਨਾ ਸਾਨੂੰ ਜਦੋਂ ਤੋਂ ਲੈ ਕੇ ਬਿਲਡਿੰਗ ਸ਼ੁਰੂ ਕੀਤੀ ਔਰ ਐਂਡ ਤੱਕ ਮਤਲਬ ਦਿੱਕਤਾਂ ਤਾਂ ਆਈਆਂ, ਲੇਕਿਨ ਸਾਡਾ ਵੀ ਫੈਸਲਾ ਸੀਗਾ ਕਿ ਅਸੀਂ ਪੇੜ ਤਾਂ ਜਾਣ ਹੀ ਨਹੀਂ ਦੇਣਾ। ਅਸੀਂ ਕਿਹਾ ਭਾਵੇਂ ਸਾਡੀ ਹੱਥੋਂ ਪਲਾਟ ਹੱਥੋਂ ਚੱਲ ਜਾਏ, ਮੈਨੂੰ ਵੇਚਣਾ ਪੈ ਜੇ, ਪੇੜ ਨਹੀਂ ਮੈਂ ਕੱਟਣਾ ਹੈਗਾ।
ਮੈਂ ਤੁਹਾਨੂੰ ਦੱਸਦਾ ਕਿ ਇਹਨਾਂ ਦਾ ਨਾਮ ਵਿਸ਼ਾਲ ਜੈਨ ਹੈ ਔਰ ਇਹ ਪੇਸ਼ੇ ਤੋਂ ਵਪਾਰੀ ਨੇ। ਅ, ਮੇਰਾ ਸਵਾਲ ਇਹ ਹੈ ਕਿ ਤੁਸੀਂ ਕਹਿ ਰਹੇ ਸੀ ਆਰਕੀਟੈਕਟ ਨੇ ਪੂਰਾ ਨਕਸ਼ਾ ਬਣਾਇਆ ਔਰ ਨਕਸ਼ਾ ਬਣਾ ਕੇ ਤੁਹਾਡੇ ਕੋਲ ਲੈ ਕੇ ਆਇਆ, ਉਹਦੇ ਵਿੱਚ ਪੇੜ ਗਾਇਬ ਸੀ ਤੇ ਆਰਕੀਟੈਕਟ ਨੇ ਕਿਹਾ ਕਿ ਇਹ ਪੇੜ ਕੱਟੋ, ਨਹੀਂ ਤਾਂ ਅ, ਕੋਠੀ ਦੀ ਪੂਰੀ ਖੂਬਸੂਰਤੀ ਖਰਾਬ ਹੋਏਗੀ। ਪਰ ਇੱਕ ਸਵਾਲ ਮੇਰਾ ਇਹ ਹੈ ਕਿ ਤੁਸੀਂ ਇਸ ਜਗ੍ਹਾ ਤੇ ਪਾਰਕ ਵੀ ਬਣਾ ਸਕਦੇ ਸੀ, ਜਗ੍ਹਾ ਛੱਡ ਸਕਦੇ ਸੀ, ਇੱਥੇ ਹੋਰ ਬੂਟੇ ਲਾ ਸਕਦੇ ਸੀ। ਲੈਂਟਰ ਨਹੀਂ ਪਾਣਾ ਚਾ ਚਾ ਅਗਰ ਚਾਹੁੰਦੇ ਤਾਂ ਤਾਂ ਵੀ ਇੱਥੇ ਇੱਕ ਪਾਰਕ ਬਣ ਸਕਦਾ ਸੀ। ਇਹ ਕਿੱਦਾਂ ਸੋਚਿਆ ਕਿ ਲੈਂਟਰ ਪਾ ਕੇ ਇਹਦੇ ਵਿੱਚੋਂ ਪੇੜ ਦਾ ਪੂਰੀ ਜਗ੍ਹਾ ਛੱਡਣੀ ਹੈ?
ਪੇੜ ਜਿਹੜਾ ਸੀਗਾ, ਪੇੜ ਤਾਂ ਆਪਣੀ ਜਗ੍ਹਾ 'ਤੇ ਹੀ ਰਹਿਣਾ ਸੀਗਾ ਅਤੇ ਜਗ੍ਹਾ ਕੋਈ ਐਡੀ ਵੱਡੀ ਵੀ ਨਹੀਂ ਸੀ ਕਿ ਆਪਾਂ ਕਹੀਏ ਕਿ ਇੱਕ ਅਲੱਗ ਪਾਰਕ ਵੀ ਉਹਦੇ ਵਿੱਚੋਂ ਨਿਕਲ ਜਾਵੇ ਅਤੇ ਉਹ 'ਚੋਂ ਕਮਰੇ ਵੀ ਨਿਕਲ ਜਾਣ ਅਤੇ ਉਹ 'ਚੋਂ ਲੋਬੀ ਵੀ ਨਿਕਲ ਜਾਏ।
ਹੂੰ
ਅਤੇ ਉਹਦਾ ਨਕਸ਼ਾ ਇਸ ਤਰੀਕੇ ਦੇ ਨਾਲ ਫਿਰ ਅਸੀਂ ਆਪ ਹੀ ਅੱਧਾ ਸਮਝ ਲਓ ਇਹਦੇ 'ਚ ਮੈਂ ਅਤੇ ਮੇਰੀ ਵਾਈਫ ਵਗੈਰਾ ਬੈਠ ਕੇ ਟਾਈਮ ਲਗਾ ਕੇ ਉਹਦੇ ਉੱਤੇ ਦਿਮਾਗ ਲੜਾਇਆ ਕਿ ਅਸੀਂ ਕਿਸ ਤਰੀਕੇ ਨਾਲ ਕਰੀਏ ਕਿ ਅਸੀਂ ਪੇੜ ਨਹੀਂ ਜਾਣਾ ਚਾਹੀਦਾ। ਅਤੇ ਸਾਡਾ ਸਾਰਾ ਜਿਹੜਾ ਨਕਸ਼ਾ ਸੀ ਨਾ, ਜੋ ਉਹਨੇ ਬਣਾਇਆ ਸੀ, ਬਿਲਕੁਲ ਉਸ ਤੋਂ ਲਮਸਮ ਸੌ ਪਰਸੈਂਟ ਅਲੱਗ ਬਣਿਆ। ਫਿਰ ਇਹ ਸਮਝ ਲਓ ਅਸੀਂ ਰਲ ਕੇ ਆਰਕੀਟੈਕਟ ਦੇ ਨਾਲ ਸਾਰਾ ਮੈਜਰਮੈਂਟ ਰੋਜ਼ ਕਰਦੇ ਸੀਗੇ ਅਤੇ ਉਹ ਸਾਨੂੰ ਦੱਸਦਾ ਸੀ ਇੱਥੇ ਇੱਦਾਂ ਹੋਊਗੀ ਸੈਟਿੰਗ, ਇੱਥੇ ਡਰਾਇੰਗ ਰੂਮ ਬਣੇਗਾ, ਇੱਥੇ ਫਿਰ ਸਾਈਡ ਦੇ ਉੱਤੇ ਉਹਨੇ ਡਰੈਸਿੰਗ ਰੂਮ ਕੱਢ ਦਿੱਤੇ ਉਹਦੇ ਅਤੇ ਬਾਥਰੂਮ ਕੱਢ ਦਿੱਤੇ ਅਤੇ ਬੈਡਰੂਮ ਜਿਹੜਾ ਸੀਗਾ ਉਹਦੇ 'ਚ।
ਕਿੰਨੇ ਸਾਲ ਪੁਰਾਣਾ ਅ, ਤੁਸੀਂ ਕਿੰਨੇ ਸਾਲ ਪਹਿਲੇ ਮ- ਕੋਠੀ ਤਿਆਰ ਅ, ਬਣਾਈ ਤੇ ਕਿੰਨੇ ਸਾਲ ਪੁਰਾਣਾ ਪੇੜ ਹੈ?
ਇਹ ਮੈਂ ਕਰੋਨਾ ਦੇ ਦੌਰਾਨ ਇਹਦਾ ਸੌਦਾ ਕੀਤਾ ਸੀਗਾ ਜੀ। ਮੈਂ ਤਾਂ ਪਲੋਟ ਜਿਹੜਾ ਨਾ ਇੱਕ ਵਾਰ ਨਿਗਾਹ ਮਾਰ ਕੇ ਗਿਆ ਸੀ ਕਰੋਨਾ ਤੋਂ ਜਸਟ ਮਹੀਨਾ ਪਹਿਲੇ, ਅਤੇ ਮੇਰੇ ਪੂਰਾ ਧਿਆਨ 'ਚ ਵੀ ਨਹੀਂ ਸੀ, ਲੇਕਿਨ ਮੈਨੂੰ ਸਿਚੁਏਸ਼ਨ ਕੋਈ ਇੱਦਾਂ ਦੀ ਚਾਹੀਦੀ ਸੀ ਜਿੱਥੇ ਮਤਲਬ ਕਿ ਮੇਨ ਰੋਡ ਦੇ ਉੱਤੇ ਨਹੀਂ, ਥੋੜ੍ਹਾ ਮਤਲਬ ਹਟ ਕੇ ਚਾਹੀਦਾ ਸੀ ਕਿ ਜਿੱਥੇ ਮਤਲਬ ਬਾਹਰ ਅੰਦਰ ਜਾਈਏ ਤਾਂ ਲੋਕ ਕਰਕੇ ਵੀ ਆਰਾਮ ਨਾਲ ਚੱਲ ਜਾਈਏ, ਸਿਕਿਉਰ।
ਹੂੰ
ਅਤੇ ਪਲੋਟ ਬੜਾ ਸਿਕਿਉਰ ਸੀ। ਪਤਾ ਨਹੀਂ ਦਿਮਾਗ 'ਚ ਮੇਰੇ ਇਹੀ ਪਲੋਟ ਆ ਗਿਆ ਬਾਰ ਬਾਰ, ਅਤੇ ਮੈਂ ਕਰੋਨਾ ਤੋਂ ਘਰ ਬੈਠੇ ਹੀ ਇਹਦਾ ਸਾਈ ਭੇਜਤੀ ਸੀ। ਅਤੇ ਫਿਰ ਇਹ ਸੌਦਾ ਜਦੋਂ ਹੋ ਗਿਆ, ਮੈਂ ਬਾਅਦ 'ਚ ਆ ਕੇ ਸਮਝ ਲਓ ਪੂਰੀ ਪ੍ਰੋਪਰ ਦੇਖਿਆ ਹੋਣਾ ਕਿ ਇਹ ਪਲਾਟ ਕੀ ਹੈ, <laughs> ਇਹ ਮੇਰੀ ਕਿਸਮਤ 'ਚ ਲਿਖਿਆ ਹੋਇਆ ਸੀ।
ਪਰ ਜਦੋਂ ਕੋਈ ਪਲਾਟ ਖਰੀਦਣ ਜਾਂਦਾ ਨਾ, ਚਾਹੇ ਉਹ ਪੇੜ ਆਂਦੇ ਹੋਣ ਵੱਡੇ ਵੱਡੇ, ਕਿਉਂਕਿ ਸਰਕਾਰਾਂ ਵੀ ਅੱਜ ਕੱਲ ਜਦੋਂ ਹਾਈਵੇ ਬਣਦੇ ਨੇ ਤਾਂ ਉਹ ਵੱਡੇ ਵੱਡੇ ਪੇੜ ਕਟਵਾ ਦਿੰਦੀਆਂ ਨੇ, ਪਰ ਤੁਸੀਂ ਤਾਂ ਇੱਕ ਮਿਸਾਲ ਹੀ ਪੈਦਾ ਕਰਤੀ ਕਿ ਪਲਾਟ ਲਿਆ, ਉਹ ਵੀ ਪੇੜ ਲੱਗਿਆ ਹੋਇਆ ਪਸੰਦ ਆ ਗਿਆ ਤੇ ਪੇੜ ਨੂੰ ਨਹੀਂ ਕੱਟਿਆ।
ਹੂੰ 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 ਹੂੰ
ਔਰ ਇਹ ਮੈਨੂੰ ਦੱਸੋਗੇ ਕਿ ਇਹ ਦੋ ਲੈਂਟਰ ਦੇ ਵਿੱਚ ਦੋ ਤਰ੍ਹਾਂ ਦੇ ਸੁਰਾਖ ਨੇ, ਹਨਾ, ਮੋਰੇ ਨੇ, ਇਹ ਇਹ ਇੱਕ ਜਿਹੜੀ ਇਹਦੀ ਤਿੰਨ ਤਰ੍ਹਾਂ ਦੀਆਂ ਇਹ ਜਿਹੜੀਆਂ ਟਹਿਣੀਆਂ ਨੇ ਜਾ ਰਹੀਆਂ ਨੇ ਵੱਡੇ ਵੱਡੀਆਂ, ਹਨਾ, ਇਹ ਕਿੱਥੇ ਕਿੱਥੇ ਜਾ ਰਹੀਆਂ ਨੇ ਅੰਦਰ?
ਹਾਂਜੀ ਹਾਂਜੀ। ਨੀਚੋਂ ਜਿਹੜਾ ਵੱਡਾ ਇੱਕ ਭਾਰਾ ਟਹਿਣਾ ਹੁੰਦਾ ਮੇਨ ਪੇੜ ਦਾ, ਉਹ ਨੀਚੋਂ ਸ਼ੁਰੂ ਹੁੰਦਾ ਸਾਡੇ ਬੈਡਰੂਮ ਤੋਂ।
ਹੂੰ ਹੂੰ ਹੂੰ
ਬੈਡਰੂਮ ਦੇ ਬਿਲਕੁਲ ਜਸਟ ਨਾਲ ਅਸੀਂ ਇੱਕ ਆਪਣੀ ਗੈਲਰੀ ਬਣਾਈ ਹੈ।
ਇਹ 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 ਕਿੱਥੇ ਜਾ ਰਿਹਾ?
ਇਹ ਸਮ ਇੱਕ ਬਾਥਰੂਮ ਦੇ ਵਿੱਚੋਂ ਆ ਰਿਹਾ ਅਤੇ ਇੱਕ ਆਊਟਰ ਦੇ ਵਿੱਚੋਂ ਆ ਰਿਹਾ, ਬਾਹਰੋਂ ਗੈਲਰੀ ਦੇ ਵਿੱਚੋਂ ਸਿੱਧਾ।
ਤੇ ਇਹ ਇਹ ਦੋ
ਇਹ ਦੋ ਬਾਥਰੂਮ ਦੇ ਵਿੱਚੋਂ ਆ ਕੇ ਅਲੱਗ-ਅਲੱਗ ਦੋ ਟਹਿਣੇ ਅਲੱਗ ਭਾਰੇ ਜਿਹੜੇ ਆ ਵੱਡੇ, ਉਹਦੇ ਵਿੱਚੋਂ ਨਿਕਲ ਰਹੇ ਨੇ।
ਹੂੰ ਹੂੰ ਹੂੰ
ਅਤੇ ਇਹਨਾਂ ਦੀ ਅਲੱਗ-ਅਲੱਗ ਤਾਂ ਹੀ ਉਹ ਦੋਨੋਂ ਸ਼ੇਪਾਂ ਅਲੱਗ-ਅਲੱਗ ਬਣੀਆਂ ਹੋਈਆਂ।
ਹੂੰ
ਅਤੇ ਇਸ ਤੋਂ ਬਾਅਦ ਅਸੀਂ ਹਜੇ ਕੰਸਟਰਕਸ਼ਨ ਵਿੱਚ ਹੀ ਰੋਕਤੀ, ਸਾਡਾ ਮਨ ਅੱਕ ਗਿਆ ਸੀ ਕੰਸਟਰਕਸ਼ਨ ਤੋਂ। ਅਸੀਂ ਕੋਠੀ ਵਿੱਚ ਹੀ ਜਿਹੜਾ ਮਾੜੇ ਮੋਟੇ ਕੰਮ ਸੀਗੇ ਅਤੇ ਵਿੱਚ ਹੀ ਰੋਕਤੇ, ਅਤੇ ਅਸੀਂ ਹੁਣ ਆਪਣਾ ਆਰਾਮ ਨਾਲ ਸਕੂਨ ਨਾਲ ਰਹਿ ਰਹੇ ਸੀਗੇ ਕਿ
ਹੂੰ ਅੱਛਾ, ਤਾਂ ਤੁਹਾਨੂੰ ਲੱਗਦਾ ਨਹੀਂ ਕਿ ਹੁਣ ਤੁਸੀਂ ਉੱਪਰ ਮਕਾਨ ਹੀ ਨਹੀਂ ਪਾ ਸਕਦੇ? ਕਈ ਤਾਂ ਡਬਲ ਸਟੋਰੀ ਪਾਉਂਦੇ ਨੇ, ਉਹ ਉਹ ਆਖਦੇ ਨੇ ਕਿ ਉੱਪਰ ਇੱਕ ਹੋਰ ਬਣਾਵਾਂਗੇ, ਪਰ ਇਸ ਪੇੜ ਦੇ ਕਾਰਨ ਇੱਕ ਇਹ ਇਹ ਤਾਂ ਤੁਹਾਡਾ ਜਿਹੜਾ ਫੈਸਲਾ ਲਿੱਤਾ ਤੁਸੀਂ ਵੀ ਇਹ ਪੇੜ ਇੱਦਾਂ ਹੀ ਲੱਗਿਆ ਰਹੇਗਾ, ਇਹ ਨੁਕਸਾਨ ਨਹੀਂ ਹੋਇਆ ਤੁਹਾਨੂੰ?
ਨਹੀਂ, ਇਹਦਾ ਸਾਨੂੰ ਸੌ ਪਰਸੈਂਟ ਫਾਇਦਾ ਹੀ ਫਾਇਦਾ ਹੋਇਆ ਹਜੇ ਤੱਕ ਤਾਂ ਜੋ ਅਸੀਂ ਫੀਲ ਕੀਤਾ ਹੈਗਾ। ਇਹ ਸਮਝ ਲਓ ਵਿੱਚ ਰਹਿ ਕੇ ਬੰਦਾ ਫੀਲ ਕਰ ਸਕਦਾ ਕਿ ਇਸ ਦੇ ਬਹੁਤ ਹੀ ਫਾਇਦੇ ਨੇ।
ਹੂੰ
ਜੇ ਇਹਦਾ ਮਨੋਵਿਗਿਆਨਿਕ ਤਰੀਕੇ ਨਾਲ ਸੋਚਿਆ ਜਾਵੇ ਨਾ, ਤੇ ਇਸ ਪੇੜ ਦੇ ਕੋਈ ਵੀ ਪੌਦੇ ਦਾ ਬਹੁਤ ਹੀ ਫਾਇਦਾ ਮਿਲਦਾ ਇਨਸਾਨ ਨੂੰ। ਤਾਜ਼ੀ ਹਵਾ ਵਗੈਰਾ, ਪਕਸ਼ੀਆਂ ਦੀਆਂ ਜਿਹੜੀਆਂ ਇਹਦੇ ਵਿੱਚ ਨਵੇਂ ਨਵੇਂ ਪਕਸ਼ੀ ਆ ਕੇ ਰਹਿੰਦੇ।
ਹੂੰ
ਕੋਇਲ ਦੀ ਡੇਲੀ ਸਾਨੂੰ ਸਵੇਰੇ ਤਿੰਨ ਚਾਰ ਵਜੇ ਆਵਾਜ਼ਾਂ ਸ਼ੁਰੂ ਹੋ ਜਾਂਦੀਆਂ, ਔਰ ਇੱਥੇ ਅਲੱਗ ਨਵੇਂ ਨਵੇਂ ਪਕਸ਼ੀ ਜਿਹੜੇ ਕਿ।
ਇਹ ਇਹ ਹੈਗਾ, ਇਹ ਕੀ ਉਗਦਾ ਕੀ ਹੈ ਇਹਦੇ?
ਅੰਬ ਦਾ ਪੇੜ ਹੈ ਜੀ।
ਅੱਛਾ, ਇਹ ਅੰਬ ਦਾ ਪੇੜ ਹੈ।
ਔਰ ਇੱਥੇ ਅੰਬ ਸਾਡੇ ਹੱਥਾਂ ਦੇ ਵਿੱਚ ਐਡੇ ਐਡੇ ਵੱਡੇ ਅੰਬ ਐਨ ਲਟਕਦੇ ਹੁੰਦੇ ਆ ਜਿਹੜੇ ਕਿ
ਕਿੰਨੇ ਸਾਲ 'ਚ ਕਿੰਨੇ ਅੰਬ ਆ ਜਾਂਦੇ ਸੀਜ਼ਨ ਦੇ ਵਿੱਚ?
ਇਹ ਇੱਕ ਸੀ ਹਮੇਸ਼ਾ ਅੰਬ ਦਾ ਪੇੜ ਇੱਕ ਸੀਜ਼ਨ ਛੱਡ ਕੇ ਅੰਬ ਦਿੰਦਾ।
ਕਿੰਨੇ ਕਿਲੋ ਦੇ ਦਿੰਦਾ?
ਅਤੇ ਮੇਰੇ ਹਿਸਾਬ ਨਾਲ ਤਾਂ ਇਹ ਸਮਝ ਲਓ ਉਹਨੂੰ ਕੁਇੰਟਲਾਂ ਦੇ ਹਿਸਾਬ ਨਾਲ ਹੀ ਆ ਜਾਂਦਾ ਵਾ।
ਇਹ ਤਾਂ ਰਿਸ਼ਤੇਦਾਰਾਂ ਨੂੰ ਵੀ
ਸਭ ਨੂੰ ਸਭ ਨੂੰ ਐਸ਼ ਪੂਰੀ ਕਰਾਈ ਦੀ। ਅਸੀਂ ਆਪ ਭਾਵੇਂ ਬਾਜ਼ਾਰੋਂ ਲੈ ਕੇ ਖਾਈਏ, ਸਾਨੂੰ ਵੰਡਣ 'ਚ ਬੜਾ ਮਜ਼ਾ ਆਉਂਦਾ।
ਤੁਸੀਂ ਇਹ ਦੇਖ ਸਕਦੇ ਹੋ ਕਿ ਪੇੜ ਬੈੱਡਰੂਮ ਤੋਂ ਨਾਲ ਲੱਗੀ ਛੋਟੀ ਜਿਹੀ ਲੋਬੀ ਦੇ ਵਿੱਚੋਂ ਨਿਕਲ ਰਿਹਾ। ਅੱਛਾ, ਇਹ ਦੀਵਾਰ ਨੂੰ ਨੁਕਸਾਨ ਨਹੀਂ ਦੇ ਰਿਹਾ? ਅੱਛਾ, ਇੱਥੇ ਤੁਸੀਂ ਪਾਣੀ ਪਾਉਂਦੇ ਹੋ ਹੈ, ਇਹ ਹੁਣ ਛੱਤ ਤੋਂ ਉੱਪਰ ਥੱਲੇ ਆ ਰਿਹਾ।
ਨਾ, ਪਾਣੀ ਦਿੰਦੇ ਹਾਂ। ਹਾਂਜੀ ਹਾਂਜੀ, ਆਹ ਦੇਖੋ ਨਾ, ਮੇਨ ਸਾਰਾ ਵੱਡਾ ਤਣਾ ਜਿਹੜਾ ਜੜ੍ਹ ਉਹਦੀ ਇਹ ਵਾ, ਇੱਥੋਂ ਸ਼ੁਰੂ ਹੋਇਆ, ਸਿੱਧਾ ਉੱਪਰ ਜਾ ਰਿਹਾ, ਉਹ ਦੀਵਾਰ ਦੇ ਵਿੱਚੋਂ ਦੀ ਨਿਕਲ ਕੇ।
ਹੂੰ ਅੱਛਾ, ਦੀਵਾਰਾਂ ਦੇ ਵਿੱਚ ਸਲਾਬ ਵੀ ਆਂਦੀ ਹੋਈ ਇਸ ਤਰ੍ਹਾਂ ਨਾਲ ਤੁਸੀਂ ਪਾਣੀ ਦਿੰਦੇ ਹੋ ਜਿਹੜਾ ਥੱਲੇ ਜਿਹੜੀਆਂ?
ਨਹੀਂ, ਕੋਈ ਪ੍ਰੋਬਲਮ ਨਹੀਂ ਆਈ ਇਹਦੀ।
ਹੂੰ ਹੂੰ ਹੂੰ
ਨਹੀਂ, ਕੋਈ ਪ੍ਰੋਬਲਮ ਨਹੀਂ ਆਈ ਇਹਦੀ। ਨਹੀਂ ਤਾਂ ਸਾਨੂੰ ਖੁਦ ਹੋਵੇ ਕੋਈ ਮਤਲਬ ਕੋਈ ਦਿੱਕਤ ਨਹੀਂ ਹੈ।
ਹੂੰ ਹੂੰ
ਇਹ ਬੰਦਾ ਜਦੋਂ ਫੀਲ ਕਰਦਾ ਨਾ ਕਿ ਐਂ ਹੋ ਜੂ, ਉਹ ਹੋ ਜੂ, ਮਤਲਬ ਕਿ ਕਈ ਗੱਲਾਂ ਆਪਾਂ ਸੋਚਦੇ ਹਾਂ, ਲੇਕਿਨ ਨਹੀਂ, ਇਸ ਤਰ੍ਹਾਂ ਕੋਈ ਪਰੇਸ਼ਾਨੀ ਨਹੀਂ ਸਾਨੂੰ ਕਿਸੇ ਤਰ੍ਹਾਂ ਦੀ ਵੀ ਆਈ।
ਹੂੰ ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਵੋਗੇ ਜਿਸ ਤਰ੍ਹਾਂ ਦੇ ਨਾਲ ਹਾਲਾਤ ਚੱਲ ਰਹੇ ਨੇ? ਲੋਕ ਚਾਹੇ ਕਹਿ ਰਹੇ ਨੇ ਕਿ ਪਰਿਆਵਰਨ ਨੂੰ ਬਚਾਉਣਾ, ਅੱਜ ਤਾਂ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਤੇ ਬੜੇ ਮੈਸੇਜ ਆ ਰਹੇ ਨੇ ਸਮਾਜ ਸੇਵੀ ਸੰਸਥਾਵਾਂ ਵੱਲੋਂ।
ਹੂੰ। ਖਾਲੀ ਮੈਸੇਜ ਕਰਨ ਨਾਲ ਨਹੀਂ ਕੁਝ ਬਣਨਾ।
ਹੂੰ ਹੂੰ
ਥੋੜ੍ਹਾ ਜਿਹਾ ਹਰ ਬੰਦਾ ਆਪਣੀ ਫੈਮਿਲੀ ਦੇ ਵਿੱਚ, ਮੰਨ ਲਓ ਅਗਰ ਚਾਰ ਬੰਦੇ ਨੇ, ਤਾਂ ਕਮ ਸੇ ਕਮ ਘਰ 'ਚ ਚਾਰ ਗਮਲੇ ਜ਼ਰੂਰ ਲਗਾਉਣੇ ਚਾਹੀਦੇ ਆ।
ਹੂੰ ਹੂੰ ਹੂੰ
ਕਮ ਸੇ ਕਮ ਜਿਹੜੀ ਆਪਾਂ ਹਵਾ ਲੈ ਰਹੇ ਹਾਂ ਪਰਿਆਵਰਨ ਤੋਂ, ਆਪਾਂ ਉਹਦੀ ਕੀਮਤ ਅਦਾ ਕਰਦੇ ਰਹੀਏ ਨਾਲ ਦੀ ਨਾਲ।
ਸੋ ਇਹ ਇਹ ਬੈੱਡਰੂਮ ਹੈ ਔਰ ਬੈੱਡਰੂਮ ਦੇ ਨਾਲ ਇਹ ਇਹ ਜਿਹੜਾ ਪੇੜ ਹੈ ਇਹ ਇੱਥੋਂ ਨਿਕਲ ਰਿਹਾ ਹੈ ਔਰ ਪਲਾਟ ਦੇ ਵਿੱਚ ਪਹਿਲੇ ਹੀ ਪੇੜ ਹੈਗਾ ਸੀ, ਪਰ ਵਿਸ਼ਾਲ ਜੀ ਨੇ ਇਹ ਪ੍ਰਣ ਲਿਆ ਕਿ ਪੇੜ ਉਸੇ ਤਰ੍ਹਾਂ ਉਸੇ ਤਰ੍ਹਾਂ ਬਰਕਰਾਰ ਰਹੇਗਾ, ਚਾਹੇ ਆਰਕੀਟੈਕਟ ਨੇ ਇਹ ਕਿਹਾ ਸੀ ਕਿ ਪੇੜ ਨੂੰ ਕੱਟ ਦਿਓ, ਨਹੀਂ ਤਾਂ ਮਕਾਨ ਦੀ ਖੂਬਸੂਰਤੀ ਖਰਾਬ ਹੋ ਸਕਦੀ ਹੈ। ਤੁਸੀਂ ਬੇਟਾ ਜਿਹੜਾ ਪੇੜ ਲੱਗਾ, ਪਾਪਾ ਨੂੰ ਕਿਹਾ ਨਹੀਂ ਸੀ ਜਦੋਂ ਪਲਾਟ ਲਿਆ ਸੀ ਵੀ ਇਸ ਨੂੰ ਕੱਟ ਦਿਓ?
नहीं नहीं अंकल, कहीं ना कहीं हमें ये कि पेड़ अगर होंगे तो ही हमारी लाइफ आगे बढ़ सकती है, ह्यूमंस तभी ज़िंदा हैं।
ਹੂੰ
तो मेरे मेरे अकॉर्डिंग तो पेड़ वैसे ही बिल्कुल नहीं काटने चाहिए। और मम्मा पापा का जब ये डिसीजन था तब मैं और मेरा ब्रदर, हम दोनों पूरे कम्प्लीटली सेटिस्फाइड थे इस डिसीजन से।
ਹੂੰ अच्छा, कभी दिल में नहीं जब प्लॉट लिया पापा ने ये नहीं आया भी नहीं पापा ये पेड़ को काट दो, नहीं ये छत के ऊपर से जाएगा?
नहीं नहीं, कोई इस पेड़ ने कहीं ना कहीं जाके हमें पॉजिटिव रिजल्ट्स ही दिए हैं, हमें कोई ऐसा प्रॉब्लम नहीं आई इस पेड़ के कारण।
हम्म
हमेशा हमें अच्छे से अच्छी चीज़ें, इतने अच्छे फ्रूट्स मिल रहे हैं, इतनी अच्छी ग्रीनरी है हमारे घर में।
हम्म
इतनी ग्रीनरी मेरे को नहीं लगता जल्दी किसी के घर में।
अच्छा, जो लोग पेड़ काट रहे हैं, लगातार सोशल मीडिया पे भी ये मैसेज आ रहा है, गर्मी बहुत बढ़ रही है, पर्यावरण को कैसे बचाना चाहिए, ये जो आप मिसाल पैदा की है। आप भी बोल रहे हो कि हमारे घर की छत से अगर ऊपर पेड़ जाता है, वो काटना नहीं चाहिए था, हमने वैसे ही मकान बना लिया। बाकी लोगों को क्या मैसेज दोगे, यूथ को क्या कहोगे?
यूथ को यही कहेंगे कि हाँ, अपना कंफर्ट ज़ोन देखो अ, देखो लेकिन उससे पहले अपनी ग्रीनरी को भी, अपने आसपास नेचर को भी देखो, क्योंकि कहीं न कहीं वो नेचर ही है जिसके थ्रू हम उस कंफर्ट ज़ोन में रह पा रहे हैं और नेचर कहीं हमारे हमारी फैसिलिटीज़ को, हमारी कंफर्ट ज़ोन को नुकसान नहीं पहुँचाती, उल्टा हमें और ज़्यादा प्रोवाइड ही करती है।
ਸੋ ਇਹ ਬੈਡਰੂਮ ਦੇ ਜ਼ਰੀਏ ਪੇੜ ਅ, ਪਿੱਛੇ ਲੋਭੀ ਜਾ ਰਿਹਾ ਔਰ ਇਹ ਘਰ ਦੇ ਜਿਹੜੇ ਬੱਚੇ ਨੇ ਉਹ ਵੀ ਇਹੀ ਆਖ ਰਹੇ ਨੇ ਕਿ ਪਰਿਆਵਰਨ ਨੂੰ ਬਚਾਉਣਾ ਚਾਹੀਦਾ। ਸੋ ਖਿੜਕੀ ਖੋਲੋ ਤਾਂ ਸਿੱਧਾ ਪੇੜ ਉੱਪਰ, ਬੈਡਰੂਮ ਤੋਂ ਸਿੱਧਾ ਉੱਪਰ ਬਾਥਰੂਮ ਔਰ ਬਾਥਰੂਮ ਤੋਂ ਉੱਪਰ ਛੱਤ ਤੱਕ ਜਾ ਰਿਹਾ ਹੈ। ਕਿਵੇਂ ਦੇਖਦੇ ਹੋ ਅ, ਭੈਣ ਜੀ ਤੁਸੀਂ ਅ, ਤੁਸੀਂ ਤੁਹਾਡੇ ਦਿਲ 'ਚ ਨਹੀਂ ਆਇਆ ਕਿ ਪਲਾਟ, ਕਿਉਂਕਿ ਜਿਹੜੇ ਘਰ ਦੀ ਗ੍ਰਹਿਣੀ ਹੁੰਦੀ ਹੈ ਉਹਦੇ ਦਿਮਾਗ ਦੇ ਵਿੱਚ ਤਾਂ ਇਹ ਹੁੰਦਾ ਜੇ ਪਲਾਟ ਲਿਆ ਨਾ ਤੇ ਮਕਾਨ ਦੇ ਉੱਤੇ ਜ਼ਿਆਦਾ ਪੈਸਾ ਲਾਇਆ, ਕਰੋੜਾਂ ਰੁਪਏ ਲੱਗਿਆ, ਤੇ ਪੇੜ ਜਿਹੜਾ ਆ ਰਿਹਾ ਇਸ ਨੂੰ ਕੱਟ ਦਿਓ, ਇਦਾਂ ਕਿਹਾ ਨਹੀਂ?
ਨਹੀਂ ਨਹੀਂ, ਬਿਲਕੁਲ ਵੀ ਨਹੀਂ।
ਹਾਂ
ਜਦੋਂ ਅਸੀਂ ਇਹ ਪਲਾਟ ਖਰੀਦਿਆ, ਪਹਿਲਾਂ ਲੈਣ ਤੋਂ ਪਹਿਲਾਂ ਹੀ ਸੋਚ ਰਹੇ ਸੀ ਪਲਾਟ ਇਸੇ ਲਈ ਲਵਾਂਗੇ ਜੇ ਅਸੀਂ ਇਸ ਪਲੇ- ਪੇੜ ਨੂੰ ਬਚਾਉਣਾ ਹੈ, ਨਹੀਂ ਤਾਂ ਅਸੀਂ ਪਲਾਟ ਹੀ ਨਹੀਂ ਲੈਣਾ ਸੀ।
ਹੂੰ ਹੂੰ ਹੂੰ
ਮਤਲਬ ਆਪਣੇ ਹੱਥੀਂ ਅਸੀਂ ਪਲੇ ਪੇੜ ਕੱਟਣ ਦਾ ਸੋਚ ਵੀ ਨਹੀਂ ਸਕਦੇ, ਕਿਉਂਕਿ ਜੈਨ ਧਰਮ ਦੇ ਹਿਸਾਬ ਨਾਲ ਜਾਂ ਕੁਛ ਵੀ ਅਸੀਂ ਸਿੱਖਿਆ, ਇਹੀ ਸਿੱਖਿਆ ਪੇੜ 'ਚ ਵੀ ਇਨਸਾਨ ਜਿੰਨੀ ਜਾਨ ਹੈ।
ਹੂੰ ਹੂੰ ਹੂੰ
ਜੇ ਅਸੀਂ ਬਾਈ ਸਾਲ ਪੁਰਾਣਾ ਪੇੜ ਹੈ ਇਹ, ਇਹਨੂੰ ਵਧਣ 'ਤੇ ਕਿੰਨੇ ਸਾਲ ਲੱਗੇ, ਅਸੀਂ ਮਿੰਟ 'ਚ ਇਹਨੂੰ ਕੱਟ ਕੇ ਉਹ ਕਰ ਦਿੰਦੇ ਹਾਂ।
ਹੂੰ ਹੂੰ ਹੂੰ
ਇਹ ਬਹੁਤ ਹੀ ਉਹ ਹੈ, ਮੁਸ਼ਕਿਲ ਹੈ ਸਾਡੇ ਲਈ ਤਾਂ, ਇਸ ਲਈ ਅਸੀਂ ਇਹਨੂੰ ਬਚਾਇਆ।
ਅੱਛਾ, ਬ- ਉੱਪਰ ਜਦੋਂ ਅ, ਬੰਦਾ ਮਕਾਨ ਬਣਾਉਂਦਾ, ਮਕਾਨ ਬਣਾਉਣ ਤੋਂ ਬਾਅਦ ਉਹ ਕਹਿੰਦਾ ਮੈਂ ਡਬਲ ਸਟੋਰੀ ਬਣਾਉਣਾ, ਉੱਪਰ ਇੱਕ ਹੋਰ ਮੰਜ਼ਿਲ ਬਣਾਉਣੀ ਹੈ। ਹੁਣ ਤਾਂ ਉੱਪਰ ਮੰਜ਼ਿਲ ਵੀ ਨਹੀਂ ਪੈ ਸਕਦੀ, ਨੁਕਸਾਨ ਨਹੀਂ ਹੋਇਆ?
ਨਹੀਂ ਨਹੀਂ, ਅਸੀਂ ਸੈਟਿਸਫਾਈਡ ਹਾਂ ਇਸ ਚੀਜ਼ ਤੋਂ।
ਅੱਛਾ, ਹਾਂ।
ਸਾਨੂੰ ਇਹ ਹੈ, ਸਾਨੂੰ ਜੋ ਹਰਿਆਲੀ ਦੇ ਰਿਹਾ ਹੈ ਜਾਂ ਪੋਜ਼ੀਟਿਵ ਵਾਈਬਸ ਦੇ ਰਿਹਾ ਹੈ ਜਾਂ ਆਕਸੀਜਨ ਦੇ ਰਿਹਾ, ਜੋ ਵੀ ਹੈ, ਉਹ ਸਾਡੇ ਲਈ ਜ਼ਿਆਦਾ ਬੈਸਟ ਹੈ।
ਪੇੜ ਦੇ ਇੰਨੀ ਕੋਈ ਜਗ੍ਹਾ ਨਹੀਂ ਸਾਡੀ ਕੋਈ ਲਿੱਤੀ ਕਿ ਅਸੀਂ ਆਪਾਂ ਕਿਸੇ ਵੀ ਤਰ੍ਹਾਂ ਦਾ ਸਾਨੂੰ ਫੀਲ ਹੋਵੇ। ਬਾਕੀ ਤੁਹਾਡੀ ਗੱਲ ਹੈ, ਜੇ ਉੱਪਰ ਉੱਪਰ ਸਾਡਾ ਤਾਂ ਪਹਿਲਾਂ ਹੀ ਸਾਡੇ ਕੋਲ ਜਗ੍ਹਾ ਸਾਡੇ ਫੈਮਿਲੀ ਦੇ ਹਿਸਾਬ ਨਾਲ ਖੁੱਲ੍ਹੀ ਡੁੱਲੀ ਹੈ ਅਤੇ ਕੋਈ ਪ੍ਰੋਗਰਾਮ ਸਾਡਾ ਬਣ ਹੀ ਨਹੀਂ ਸਕਦਾ ਕਿ ਉੱਤੇ ਅਸੀਂ ਕੋਈ ਹੋਰ ਚਾਹੀਦਾ ਹੋਵੇ ਤਾਂ ਵੀ ਨਹੀਂ ਬਣਾਵਾਂਗੇ।
ਅ, ਵਾਤਾਵਰਣ ਨੂੰ ਬਚਾਉਣ ਦਾ ਪ੍ਰਣ ਹੈ, ਜਿੰਨੇ ਵੀ ਵਾਤਾਵਰਣ ਪ੍ਰੇਮੀ ਹੈ ਉਹ ਜ਼ਰੂਰ ਇਹ ਲੋਕਾਂ ਨੂੰ ਅਪੀਲ ਕਰ ਰਹੇ ਨੇ। ਪਰ ਇਸ ਘਰ ਦੇ ਪਰਿਵਾਰ ਨੇ ਇੱਕ ਐਸੀ ਮਿਸਾਲ ਪੈਦਾ ਕਰ ਦਿੱਤੀ ਹੈ ਕਿ ਘਰ ਦਾ ਜਦੋਂ ਬਣਾਉਣ ਵਾਸਤੇ ਪਲਾਟ ਲਿਆ ਇੱਥੇ ਔਰ ਪਲਾਟ ਦੇ ਵਿੱਚ ਇਹ ਪੇੜ ਜਦੋਂ ਦੇਖਿਆ ਤੇ ਉਸ ਨੂੰ ਕੱਟਿਆ ਨਹੀਂ, ਉਲਟਾ ਲੈਂਟਰ ਦੇ ਵਿੱਚੋਂ ਇਸ ਦਾ ਰਸਤਾ ਦਿੱਤਾ ਔਰ ਰਸਤਾ ਦਿੰਦੇ ਹੋਏ ਤਿੰਨ ਜਗ੍ਹਾ ਤੇ ਉੱਤੇ ਲੈਂਟਰ ਤੁਸੀਂ ਦੇਖਿਆ ਕਿ ਤਿੰਨ ਜਗ੍ਹਾ ਸੁਰਾਖ ਨੇ, ਉਹ ਉਹਦੇ ਵਿੱਚੋਂ ਇਸ ਦੀਆਂ ਜੜ੍ਹਾਂ ਜਾ ਰਹੀਆਂ ਨੇ ਔਰ ਇਹ ਅੰਬ ਦਾ ਪੇੜ ਹੈ ਔਰ ਨਾਲ ਇਹ ਫਲ ਵੀ ਦੇ ਰਿਹਾ। ਇਹ ਵੀ ਆਖਣਾ ਸੀ ਕਿ ਕਈ ਰਿਸ਼ਤੇਦਾਰ ਆਖਦੇ ਸੀ ਕਿ ਇਸ ਪੇੜ ਨੂੰ ਕੱਟ ਦਿਓ, ਨਹੀਂ ਤਾਂ ਮਕਾਨ ਦੀ ਖੂਬਸੂਰਤੀ ਖਰਾਬ ਹੋਏਗੀ। ਅੱਜ ਉਹੀ ਰਿਸ਼ਤੇਦਾਰ ਇਸ ਪੇੜ ਦੇ ਉੱਗੇ ਹੋਏ, ਜਦੋਂ ਸੀਜ਼ਨ ਵਾਈਜ਼ ਅੰਬ ਉੱਗਦੇ ਨੇ, ਉਹਨਾਂ ਨੂੰ ਖਾਂਦੇ ਨੇ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, ਲੁਧਿਆਣਾ।